ਭਾਗ 29ਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਰਾਣੋ ਝੋਪੜੀ ਦਾ ਸਮਾਨ ਆਪਣੇ ਚਾਚੇ ਲਈ ਛੱਡ ਜਾਂਦੀ ਹੈ। ਰਾਣੋ ਨਹੀਂ ਚਾਹੁੰਦੀ ਸੀ ਕਿ ਉਹ ਆਪਣੇ ਚਾਚੇ ਨੂੰ ਵੇਖੇ, ਕਿਉਂਕਿ ਉਸ ਦੀ ਜ਼ਿੰਦਗੀ ਵਿੱਚ ਦੁੱਖ ਆਉਣ ਦਾ ਕਾਰਨ ਉਸਦਾ ਚਾਚਾ ਸੀ। ਇਸ ਦਾ ਕਾਰਨ ਉਸਦੇ ਚਾਚੇ ਦੀ ਨਸ਼ੇ ਕਰਨ ਦੀ ਲਾਲਸਾ ਦਾ ਹੱਥ ਸੀ। ਰਾਣੋ ਨੂੰ ਹੁਣ ਬੀਤਿਆ ਪਲ-ਪਲ ਯਾਦ ਆਉਣ ਲੱਗ ਪਿਆ ਸੀ ਕਿ ਕਿੱਥੇ-ਕਿੱਥੇ ਲੁੱਕ ਕੇ ਆਪਣੀ ਹੁਣ ਤੱਕ ਦੀ ਜ਼ਿੰਦਗੀ ਗੁਜ਼ਾਰੀ ਹੈ ਤੇ ਮੰਗ-ਮੰਗ ਕੇ ਆਪਣਾ ਪੇਟ ਭਰਿਆ ਹੈ। ਉਹ ਚਾਹੁੰਦੀ ਸੀ ਕਿ ਹੁਣ ਇੱਥੇ ਇੱਕ ਪਲ ਨਾ ਰੁਕਿਆ ਜਾਵੇ ਤੇ ਜਲਦੀ ਨਾਲ ਉਹ ਪਿੰਡ ਨੂੰ ਨਿਕਲ ਜਾਣ। ਮੈਂ ਕਹਿੰਦੀ ਸੀ ਕਿ ਇੱਥੇ ਜੋ ਵੀ ਵਸਤ ਪਈ ਹੈ, ਉਹ ਇੱਥੇ ਹੀ ਰਹਿਣ ਦਿਓ, ਸ਼ਾਇਦ ਹੁਣ ਇਹ ਸਭ ਨੂੰ ਮੇਰਾ ਚਾਚਾ ਵਰਤ ਲਵੇਗਾ ਤੇ ਆਪਣੀ ਰਹਿੰਦੀ ਜ਼ਿੰਦਗੀ ਇੱਥੇ ਹੀ ਬਤੀਤ ਕਰ ਲਵੇਗਾ। ਰਾਣੋ ਪਾਲੇ ਨੂੰ ਆਖਦੀ ਹੈ। ਪਾਲਾ ਵੀ ਰਾਣੋ ਨਾਲ ਸਹਿਮਤ ਹੋ ਜਾਂਦਾ ਹੈ ਤੇ ਉਸਦੀ ਇਸ ਸੋਚ ਨੂੰ ਸ਼ਲਾਘਾ ਕਰਦਾ ਹੈ ਕਿ ਇਹ ਉਹੀ ਵਿਅਕਤੀ ਹੈ ਜਿਸਨੇ ਰਾਣੋ ਨੂੰ ਦੁੱਖਾਂ ਵਿੱਚ ਸੁੱਟਿਆ ਸੀ ਤੇ ਰਾਣੋ ਭਾਵੇਂ ਉਸ ਵਿਅਕਤੀ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੀ, ਪਰ ਰਾਣੋ ਅੰਦਰ ਅੱਜ ਵੀ ਇਨਸਾਨੀਅਤ ਬਰਕਰਾਰ ਹੈ ਤੇ ਹਮੇਸ਼ਾ ਬਰਕਰਾਰ ਰਹੇਗੀ। ਰਾਣੋ ਹੁਣ ਜਲਦੀ ਨਾਲ ਆਪਣਾ ਕੱਪੜਾ ਲੀੜਾ ਇਕੱਠਾ ਕਰਨ ਲੱਗਦੀ ਹੈ ਤੇ ਇੱਕ ਵੱਡੇ ਖੱਦਰ ਦੇ ਝੋਲੇ ਵਿੱਚ ਪਾ ਲੈਂਦੀ ਹੈ ਤੇ ਇੱਕ ਬੋਰੀ ਵਿੱਚ ਆਪਣੀ ਮਾਂ ਦੁਆਰਾ ਭਰੀ ਰਜਾਈ ਪਾ ਲੈਂਦੀ ਹੈ, ਜਿਸ ਨੂੰ ਪਾਲਾ ਚੁੱਕ ਕੇ ਆਪਣੇ ਸਿਰ ਰੱਖ ਲੈਂਦਾ ਹੈ। ਰਾਣੋ ਆਪਣੀ ਸੰਦੂਕੜੀ ਵੱਲ ਵੇਖ ਅੱਖਾਂ ਭਰ ਲੈਂਦੀ ਹੈ ਤੇ ਵਾਅਦਾ ਕਰਦੀ ਹੈ ਕਿ ਇੱਕ ਦਿਨ ਉਹ ਇਸ ਨੂੰ ਜ਼ਰੂਰ ਲੈ ਜਾਣਗੇ। ਰਾਣੋ ਬਾਹਰ ਨੂੰ ਨਿਕਲਣ ਲੱਗਦੀ ਹੈ ਕਿ ਇੰਨੇ ਨੂੰ ਉਸਦੇ ਚਾਚੇ ਦੀ ਆਵਾਜ਼ ਆਉਂਦੀ ਹੈ, "ਧੀਏ, ਕੀ ਤੂੰ ਰਾਣੋ ਐਂ?" ਰਾਣੋ ਇਹ ਸੁਣ ਕੇ ਰੁਕ ਜਾਂਦੀ ਹੈ ਤੇ ਉਹ ਬੁੱਢਾ ਖੜ੍ਹਾ ਹੋ ਉਸਦੇ ਪੈਰੀਂ ਪੈ ਜਾਂਦਾ ਹੈ ਤੇ ਉਸ ਕੋਲੋਂ ਮਾਫ਼ੀ ਮੰਗਣ ਲੱਗਦੇ ਹੈ ਕਿ ਉਸਨੂੰ ਆਪਣੇ ਨਸ਼ੇ ਤੇ ਨਿੱਝ ਲਈ ਰਾਣੋ ਦੀ ਜ਼ਿੰਦਗੀ ਦਾਅ 'ਤੇ ਲਗਾ ਕੇ ਉਸ ਨਾਲ ਖਿਲਵਾੜ ਕੀਤਾ ਹੈ ਤੇ ਜਿਸ ਦੀ ਉਹ ਅੱਜ ਸਜ਼ਾ ਭੁਗਤ ਰਿਹਾ ਹੈ। ਰਾਣੋ ਉਸ ਨਾਲ ਬਿਨਾਂ ਨਜ਼ਰ ਮਿਲਾਏ ਝੋਪੜੀ ਤੋਂ ਬਾਹਰ ਨਿਕਲ ਜਾਂਦੀ ਹੈ ਤੇ ਉਹ ਸ਼ਰਮ ਮਹਿਸੂਸ ਕਰਦਾ ਹੋਇਆ ਦੁਬਾਰਾ ਮੰਜੇ 'ਤੇ ਬੈਠ ਜਾਂਦਾ ਹੈ। ਉਹ ਆਪਣੀ ਹਾਲਤ ਦਾ ਜ਼ਿੰਮੇਵਾਰ ਖੁਦ ਨੂੰ ਦੱਸਦਾ ਹੈ ਤੇ ਸਭ ਕੁਝ ਕਬੂਲ ਕਰਦਿਆਂ ਆਪਣੀ ਮੌਤ ਆਉਣ ਦੀ ਉਡੀਕ ਕਰਦਾ ਹੈ। ਭਾਵੇਂ ਤੂੰ ਤਾਂ ਰਾਣੋ 'ਤੇ ਕਦੇ ਤਰਸ ਨਹੀਂ ਕੀਤਾ ਤੇ ਤੇਰੇ ਉੱਤੇ ਵੀ ਤਰਸ ਕਰਨਾ ਵਾਜਿਬ ਨਹੀਂ, ਤੈਨੂੰ ਵੀ ਕੀਤੇ ਦੀ ਸਜ਼ਾ ਦੇਣੀ ਚਾਹੀਦੀ ਐ, ਪਰ ਤੈਨੂੰ ਸਜ਼ਾ ਉਸ ਪਰਮਾਤਮਾ ਨੇ ਪਹਿਲਾਂ ਹੀ ਦੇ ਦਿੱਤੀ ਹੈ, ਇਸ ਲਈ ਮੈਂ ਤੈਨੂੰ ਛੱਡ ਰਿਹਾ ਹਾਂ, ਪਰ ਆਖ਼ਰ ਰਾਣੋ ਦੀ ਸ਼ਰਨ 'ਚ ਤੈਨੂੰ ਆਸਰਾ ਮਿਲਿਆ ਹੈ। ਜੋ ਕੁਝ ਵੀ ਇਸ ਝੋਪੜੀ ਵਿੱਚ ਸਮਾਨ ਪਿਆ ਹੈ, ਉਹ ਰਾਣੋ ਸ਼ਾਇਦ ਇਨਸਾਨੀਅਤ ਦੇ ਤੌਰ 'ਤੇ ਤੇਰੇ ਲਈ ਛੱਡ ਕੇ ਜਾ ਰਹੀ ਹੈ।
ਸੋ ਆਸ ਕਰਦਾ ਹਾਂ ਕਿ ਤੈਨੂੰ ਤੇਰੇ ਸਰੀਰ ਤੋਂ ਛੁਟਕਾਰਾ ਜਲਦੀ ਮਿਲੇ।" ਪਾਲਾ ਉਸ ਬੁੱਢੇ ਨੂੰ ਆਖਦਾ ਹੋਇਆ ਬਾਹਰ ਚਲਾ ਗਿਆ। ਰਾਣੋ ਕੁਝ ਬੇਚੈਨ ਲੱਗ ਰਹੀ ਸੀ ਤੇ ਉਸ ਦੀ ਦੇਹ ਕੰਬ ਰਹੀ ਸੀ। ਸ਼ਾਇਦ ਉਸ ਨੂੰ ਆਪਣਾ ਬੀਤਿਆ ਸਮਾਂ ਯਾਦ ਆ ਰਿਹਾ ਸੀ। ਇੰਨੇ ਨੂੰ ਅੰਦਰੋਂ ਪਾਲਾ ਆ ਜਾਂਦਾ ਹੈ ਤੇ ਰਾਣੋ ਆਪਣੀ ਝੌਂਪੜੀ ਨੂੰ ਦੇਖ ਉਦਾਸ ਜਿਹੀ ਹੋ ਗਈ ਤੇ ਅੱਖਾਂ ਜਿਹੀਆਂ ਭਰ ਕੇ ਉੱਥੋਂ ਪਾਲੇ ਨਾਲ ਤੁਰ ਪਈ। ਹੁਣ ਬੀਤਿਆ ਸਮਾਂ ਯਾਦ ਕਰਕੇ ਦਿਲ ਹੌਲਾ ਕਰਨ ਦਾ ਕੀ ਫ਼ਾਇਦਾ? ਨਾਲੇ ਹੁਣ ਤਾਂ ਤੂੰ ਮੇਰੇ ਨਾਲ ਐਂ ਤੇ ਨਾਲੇ ਤੂੰ ਦੇਖਿਆ ਹੀ ਹੈ ਉਸ ਸ਼ੈਤਾਨ ਦਾ ਹਾਲ, ਜੋ ਵਿਅਕਤੀ ਮਹਿੰਗਾ ਸ਼ੌਕ ਰੱਖਦਾ ਸੀ, ਅੱਜ ਉਸ ਕੋਲ ਰੋਟੀ ਖਾਣ ਲਈ ਇੱਕ ਧੇਲਾ ਵੀ ਨਹੀਂ ਤੇ ਜੋ ਆਪਣੇ ਪਾਪੀ ਸਰੀਰ ਦੇ ਚੰਮ ਨੂੰ ਢੱਕਣ ਲਈ ਮਹਿੰਗੇ ਸੂਟ ਪਾਉਂਦਾ ਸੀ, ਅੱਜ ਉਸ ਕੋਲ ਇੱਕ ਲੀੜਾ ਵੀ ਨਹੀਂ। ਤੇਰੇ ਨਾਲ ਕੀਤੀ ਬੇਇਨਸਾਫ਼ੀ ਦੀ ਸਜ਼ਾ ਉਸ ਪਰਮਾਤਮਾ ਨੇ ਉਸ ਨੂੰ ਦੇ ਦਿੱਤੀ ਹੈ। ਸੋ ਹੁਣ ਉਸ ਬਾਰੇ ਸੋਚ ਕੇ ਪਰੇਸ਼ਾਨ ਨਾ ਹੋ।" ਪਾਲਾ ਰਾਣੋ ਨੂੰ ਸਮਝਾਉਂਦਾ ਹੋਇਆ ਬੋਲਿਆ। ਦਿਨ ਦਾ ਆਖ਼ਰੀ ਪਹਿਰ ਵੀ ਛਿਪਣ ਲੱਗ ਪਿਆ ਸੀ। ਪਿੰਡ ਨੂੰ ਜਾਣ ਵਾਲੇ ਰਾਹ ਦੀ ਆਵਾਜਾਈ ਬੰਦ ਹੋ ਗਈ ਸੀ। ਪਾਲਾ ਤੇ ਰਾਣੋ ਦੋਵੇਂ ਇੱਕ ਦੂਜੇ ਦੇ ਸਹਾਰੇ ਜਾ ਰਹੇ ਸੀ। ਪਾਲੇ ਨੇ ਨਾਲ ਜਾਂਦੀ ਰਾਣੋ ਦੀਆਂ ਪਲਾਂਘਾਂ ਨਾਲ ਪਲਾਂਘਾਂ ਮਿਲਾ ਕੇ ਉਸ ਦੇ ਮੋਢੇ 'ਤੇ ਹੱਥ ਰੱਖ ਲਿਆ ਤੇ ਰਾਣੋ ਨੂੰ ਆਪਣੇ ਨਾਲ ਲੈ ਕੇ ਤੁਰਨ ਲੱਗ ਪਿਆ। ਪਾਲਾ ਰਾਣੋ ਨਾਲ ਗੱਲੀਂ ਲੱਗ ਪਿਆ ਕਿ ਰਾਣੋ, ਪਿੰਡ ਜਾ ਕੇ ਮੈਂ ਦੋ ਤਕੜੇ ਜਿਹੇ ਬਲਦ ਲੈਣੇ ਨੇ ਤਾਂ ਸਾਰੀ ਜ਼ਮੀਨ ਨੂੰ ਵਾਹ ਕੇ ਕਣਕ ਬੀਜਣੀ ਹੈ। ਹਾਂ, ਭਾਵੇਂ ਹੁਣ ਲੋਕਾਂ ਦੇ ਤਾਂ ਖੇਤਾਂ ਵਿੱਚ ਸਰ੍ਹੋਂ ਨੇ ਵੀ ਫੁੱਲ ਕੱਢ ਲਏ ਨੇ, ਆਪਾਂ ਭਾਵੇਂ ਬਿਜਾਈ ਲਈ ਮਗਰ ਰਹਿ ਗਏ ਹਾਂ, ਪਰ ਕੋਈ ਨਾ, ਹੁਣ ਦਿਨ ਰਾਤ ਇੱਕ ਕਰਕੇ ਫ਼ਸਲ ਬੀਜ ਦੇਵਾਂਗੇ ਤੇ ਤੂੰ ਵੀ ਸਵੇਰੇ ਮਘਦੇ ਸੂਰਜ ਨਾਲ ਨੂੰ ਰੋਟੀ ਲੈ ਕੇ ਵੱਟੋ-ਵੱਟ ਤੁਰ ਆਇਆ ਕਰੀਂ ਤੇ ਫਿਰ ਦੋਵੇਂ ਬੈਠ ਕੇ ਰੋਟੀ ਖਾਇਆ ਕਰਾਂਗੇ। ਲੋਕ ਖੜ੍ਹ-ਖੜ੍ਹ ਦੇਖਣਗੇ ਕਿ ਜੀਤੋ ਦੀ ਨੂੰਹ ਦੇਖੋ, ਹੱਥ ਲਾਇਆਂ ਮੈਲੀ ਹੁੰਦੀ ਹੈ ਤੇ ਮੇਰੀ ਰਾਣੋ ਵੀ ਪੂਰੀ ਮੜਕ ਨਾਲ ਤੁਰਿਆ ਕਰੇਗੀ। ਫਿਰ ਅਗਲੇ ਸਿਆਲ ਸਾਡੇ ਘਰ ਇੱਕ ਨਵਾਂ ਛੋਟਾ ਜਿਹਾ ਮਹਿਮਾਨ ਕਿਲਕਾਰੀਆਂ ਮਾਰੇਗਾ। ਫਿਰ ਤੈਨੂੰ ਤੇ ਦਾਦੀ ਨੂੰ ਸਾਰਾ ਦਿਨ ਕੰਮੀਂ ਲਾ ਕੇ ਰੱਖਿਆ ਕਰੇਗਾ।" ਪਾਲਾ ਰਾਣੋ ਨੂੰ ਮਖੌਲ ਕਰਦਾ ਹੋਇਆ ਬੋਲਿਆ।